ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਅੱਲੜ ਵਰੇਸ। ਅਸੀਂ ਬਾਬਿਆਂ ਦੇ ਦਰਬਾਰ ਆਏ ਹਾਂ, ਇੱਥੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਅੱਗੇ ਪ੍ਰਮੋਸ਼ਨ ਸਟਾਰਟ ਕਰਨੀ ਹੈ। ਤੇ ਅਕਸਰ ਐਂ ਹੀ ਕਰੀਦਾ ਕਿ ਜਦੋਂ ਵੀ ਕੋਈ ਚੰਗਾ ਕੰਮ ਕਰੀਦਾ, ਆਪਣੀ ਲਾਈਫ ਦਾ ਵੀ ਹੋਵੇ ਕੋਈ, ਤਾਂ ਵੀ ਅਸੀਂ ਇੱਥੇ ਮੱਥਾ ਟੇਕਣ ਆਈਦਾ, ਤੇ ਜਦੋਂ ਕੋਈ ਫਿਲਮ ਆਣੀ ਹੁੰਦੀ ਵੀ ਤਾਂ ਵੀ ਆਸ਼ੀਰਵਾਦ ਲੈਣ ਆਈਦਾ, ਤੇ ਸਾਰਾ ਕੁਝ ਵਧੀਆ ਹੀ ਹੁੰਦਾ ਜਦੋਂ ਇੱਥੋਂ ਆਸ਼ੀਰਵਾਦ ਮਿਲ ਜਾਵੇ।
ਸਰ, ਫਿਲਮ 'ਚ ਕਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਨਿਭਾਇਆ?
ਅ, ਮੇਰਾ ਕਿਰਦਾਰ, ਮੇਰੇ ਕਰੈਕਟਰ ਦਾ ਨਾਮ ਹੈ ਬਾਜ਼ ਹੈ ਤੇ ਬਹੁਤ ਸਾਰੇ ਸ਼ੇਡਸ ਨੇ, ਤੇ ਮੈਂ ਪਹਿਲੀ ਵਾਰੀ ਆਪਣੇ ਕੰਫਰਟ ਲੈਵਲ ਤੋਂ ਹਟ ਕੇ ਕੰਮ ਕਰਿਆ, ਤੇ ਮੈਨੂੰ ਬਹੁਤ ਸਾਰੀਆਂ ਉਮੀਦਾਂ ਨੇ ਇਸ ਫਿਲਮ ਤੋਂ ਤੇ ਆਪਣੇ ਕਿਰਦਾਰ ਤੋਂ ਕਿ ਮੇਰਾ ਇਹ ਨਵਾਂ ਰੂਪ ਆਡੀਅੰਸ ਨੂੰ ਪਸੰਦ ਆਊ।
ਸਰ, ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਫਿਲਮ ਜੀ?
ਇਕੱਤੀ ਮਈ ਨੂੰ ਰਿਲੀਜ਼ ਹੋ ਰਹੀ ਹੈ ਜੀ।
ਸਰ, ਕਿੱਥੇ ਕਿੱਥੇ ਫਿਲਮ ਦੀ ਸ਼ੂਟਿੰਗ ਹੋਈ ਹੈ?
ਸ਼ੂਟਿੰਗ ਚੰਡੀਗੜ੍ਹ ਹੋਈ ਹੈ, ਚੰਡੀਗੜ੍ਹ ਦੇ ਆਲੇ ਦੁਆਲੇ ਕਾਫੀ ਅ, ਪਿੰਡਾਂ 'ਚ ਹੋਈ ਹੈ, ਖਰੜ, ਅ, ਅ, ਹੋਰ ਕਿਹੜੀ ਕਿਹੜੀ ਲੋਕੇਸ਼ਨ ਤੇ ਸੀਗੀ?
ਆਨੀ
ਅਮਲੋਹ, ਇੱਕ ਖਾਸ ਖਾਸ ਤੌਰ ਤੇ ਅਮਲੋਹ 'ਚ ਜਿਹੜੇ ਸਾਡੇ ਪ੍ਰੋਡਿਊਸ ਪ੍ਰੋਡਿਊਸਰ ਸਾਹਿਬ ਨੇ, ਉਹਨਾਂ ਦਾ ਪਿੰਡ ਹੈ, ਤੇ ਉੱਥੇ I think ਦਸ ਕੁ ਦਿਨ ਦਾ ਸ਼ੂਟ ਉੱਥੇ ਸੀਗਾ। ਬਾਕੀ ਅ, ਪੰਜਾਬ 'ਚ ਹੀ ਹੋਈ ਹੈ ਸਾਰੀ ਸ਼ੂਟ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਆਪਾਂ ਤਾਂ ਕੌਣ ਹੁੰਦੇ ਹਾਂ ਮੈਸੇਜ ਦੇਣ ਵਾਲੇ, ਬਟ ਆਪਾਂ ਇੱਕ ਫਿਲਮ ਬਣਾਈ ਹੈ ਜਿਹਦੇ 'ਚ ਆਪਾਂ ਅ, ਕਹਿ ਸਕਦੇ ਹਾਂ ਕਿ ਇੱਕ ਮੀਨਿੰਗਫੁਲ ਸਿਨੇਮਾ ਹੈ। Otherwise cinema is a source of entertainment. ਜੇ ਐਂਟਰਟੇਨਮੈਂਟ ਦੇ ਨਾਲ ਕੁਝ ਮੀਨਿੰਗ, ਕੁਝ ਮੈਸੇਜਸ ਹੋਣ, ਸਮਾਜ ਨੂੰ ਸੇਧ ਦੇਣ ਵਾਲੀ ਕੋਈ ਅ, ਗੱਲ ਹੋਵੇ ਤੇ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਤੇ ਇਹ ਫਿਲਮ ਵੀ ਅ, ਪਰਿਵਾਰਿਕ ਕਦਰਾਂ ਕੀਮਤਾਂ ਦੀ ਗੱਲ ਕਰਦੀ ਹੈ, ਜਿੱਦਾਂ ਅੱਜ ਕੱਲ੍ਹ ਰਿਸ਼ਤਿਆਂ ਦੇ ਜਿਹੜੇ ਮੋਹ ਤੰਦਾਂ ਘਟਦੀਆਂ ਜਾ ਰਹੀਆਂ, ਖੁੱਸਦੀਆਂ ਜਾ ਰਹੀਆਂ, ਤੇ ਇਸ ਫਿਲਮ ਦੇ ਰਾਹੀਂ ਕਾਫੀ ਮੈਸੇਜਸ ਵੀ ਨੇ ਐਂਟਰਟੇਨਮੈਂਟ ਦੇ ਨਾਲ ਨਾਲ, ਤੇ ਪਿਆਰ, ਸ਼ਿੱਦਤ ਵਾਲਾ ਪਿਆਰ, ਬਹੁਤ ਸਾਰੇ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਖੁੱਸਦੀਆਂ ਜਾ ਰਹੀਆਂ, ਇਸ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਸਰ, ਇਸ ਤੋਂ ਪਹਿਲਾਂ ਵੀ ਫਿਲਮਾਂ ਜਿਹੜੀਆਂ ਤੁਹਾਡੇ ਕੰਮ ਕੀਤੀਆਂ, ਉਹਨਾਂ ਫਿਲਮਾਂ ਬਾਰੇ ਦੱਸੋ।
ਫਿਲਮਾਂ ਹੁਣ ਰੀਸੈਂਟਲੀ ਮੌਜਾਂ ਹੀ ਮੌਜਾਂ ਰਿਲੀਜ਼ ਹੋਈ ਸੀਗੀ ਗਿੱਪੀ ਬਾਈ ਦੇ ਨਾਲ। ਉਦੋਂ ਪਹਿਲੇ ਪੱਚੀ ਕਿੱਲੇ, ਓਏ ਹੋਏ ਪਿਆਰ ਹੋ ਗਿਆ, ਮਰ ਜਾਵਾਂ ਗੁੜ ਖਾ ਕੇ, ਰਹੇ ਚੜ੍ਹਦੀ ਕਲਾ ਪੰਜਾਬ ਦੀ, ਕਾਫੀ ਸਾਰੀਆਂ ਫਿਲਮਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਅੱਜ ਜੋ ਆਏ ਹੋ ਤੁਸੀਂ ਹਰਿਮੰਦਰ ਸਾਹਿਬ ਨਤਮਸਤਕ ਹੋਏ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਹ ਅਸੀਂ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਹਾਂ। ਜਦੋਂ ਵੀ ਕੋਈ ਔਕੜਾਂ ਆਈਆਂ ਨੇ ਜਾਂ ਆਉਂਦੀਆਂ ਨੇ, ਅਸੀਂ ਹਮੇਸ਼ਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਤੇ ਜਦੋਂ ਕੋਈ ਅੱਛਾ ਵਕਤ ਵੀ ਆਉਣ ਵਾਲਾ ਹੁੰਦਾ, ਅਸੀਂ ਆਸ਼ੀਰਵਾਦ ਜ਼ਰੂਰ ਲੈਣ ਆਉਂਦੇ ਹਾਂ। ਸੋ ਉਸੀ ਥਿੰਕਿੰਗ ਦੇ ਨਾਲ ਔਰ ਉਸੀ ਸ਼ਰਧਾ ਭਾਵ ਦੇ ਨਾਲ ਅਸੀਂ ਇੱਥੇ ਦਰਬਾਰ ਸਾਹਿਬ ਆਏ ਹਾਂ, ਔਰ ਸਾਡੀ ਫਿਲਮ ਆ ਰਹੀ ਹੈ ਜੀ ਇਕੱਤੀ ਮਈ ਨੂੰ, ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਰੇ ਜ਼ਰੂਰ ਦੇਖੋ।
ਤੇ ਮੈਮ, ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਤੁਹਾਡਾ?
ਮੇਰਾ ਕਿਰਦਾਰ ਨੂਰ ਦਾ ਏ, ਤੇ ਜਿਹਦੇ ਵਿੱਚ ਦੋ ਡਿਫਰੈਂਟ ਸ਼ੇਡਸ ਨੇ ਕੁੜੀ ਦੇ, ਕਿ ਜਦੋਂ ਉਸਦੀ ਜ਼ਿੰਦਗੀ ਅ, ਹਰੀ ਭਰੀ ਹੁੰਦੀ ਹੈ, ਇੱਕ ਅਨਾਥ ਹੁੰਦੀ ਹੈ ਕੁੜੀ, ਤੇ ਜਦੋਂ ਉਹਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਉਹਨੂੰ ਅਹਿਮੀਅਤ ਪਤਾ ਲੱਗਦੀ ਹੈ ਕਿ ਮਾਂ-ਬਾਪ ਕੀ ਨੇ ਜਾਂ ਉਹਦੀ ਜ਼ਿੰਦਗੀ ਅੱਗੇ ਕਿਵੇਂ ਚੇਂਜ ਹੁੰਦੀ ਹੈ ਤੇ ਕਿਵੇਂ ਉਹਦੇ 'ਚ ਬਦਲਾਅ ਆਉਂਦਾ, ਕਿਵੇਂ ਉਹਦੀ ਇੱਕ ਸਾਦੀ ਜ਼ਿੰਦਗੀ ਦੇ ਵਿੱਚ ਰੰਗ ਭਰਾਉਂਦੇ ਨੇ। ਸੋ ਬਹੁਤ ਸੋਹਣਾ ਕਿਰਦਾਰ ਹੈ ਔਰ ਸਾਰਿਆਂ ਨੂੰ ਜ਼ਰੂਰ ਪਸੰਦ ਆਊਗਾ।
ਤੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਆਪਣੇ?
ਅੱਜ ਜਿੱਥੇ ਰਿਸ਼ ਜਿਵੇਂ ਜਿਮੀ ਸ਼ਰਮਾ ਜੀ ਨੇ ਗੱਲ ਕਹੀ ਕਿ ਰਿਸ਼ਤੇ ਰਿਸ਼ਤਿਆਂ ਦੀ ਜਿੱਥੇ ਬੌਂਡਿੰਗ ਹੈ ਜਾਂ ਮਜ਼ਬੂਤੀ ਹੈ, ਉਹ ਕਿਤੇ ਨਾ ਕਿਤੇ ਗੁੰਮ ਰਹੀ ਹੈ। ਸੋ ਇਹ ਫਿਲਮ ਬਹੁਤ ਵਧੀਆ ਇੱਕ ਤਰੀਕਾ ਹੈ ਸਾਡੇ ਯੂਥ ਨੂੰ ਸਮਝਾਉਣ ਦਾ ਕਿ ਜਿਹੜੀ ਚੀਜ਼ ਗੁੰਮ ਹੋ ਰਹੀ ਹੈ, ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ ਔਰ ਕਿਵੇਂ ਦੁਬਾਰਾ ਜ਼ਿੰਦਾ ਕਰ ਸਕਦੇ ਹਾਂ।
Thank you ma'am.
Thank you.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।